ਪਹਾੜਾਂ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ ਜਿੱਥੇ ਦਰਿਆਵਾਂ ਦੇ ਵਿੱਚ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਦੇ ਦਰਿਆ ਕਿਨਾਰੇ ਸਥਿਤ ਇਲਾਕਿਆਂ ਨੂੰ ਵੀ ਖਤਰਾ ਪੈਦਾ ਹੁੰਦਾ ਪਿਆ ਹੈ। ਪਾਣੀ ਛੱਡਿਆ ਜਾਣ ਕਰਕੇ ਇਹ ਲੋਕ ਕਾਫੀ ਪਰੇਸ਼ਾਨ ਨੇ, ਪਰ ਇਸੇ ਵਿਚਾਲੇ ਹੁਣ ਰਾਵੀ ਦਰਿਆ ਦੇ ਵਿੱਚ ਲੱਖਾਂ ਕਿਊਸਿਕ ਪਾਣੀ ਛੱਡਿਆ ਗਿਆ ਹੈ, ਜਿਸ ਕਾਰਨ ਹੁਣ ਹਾਲਾਤ ਸਥਿਰ ਦੱਸੇ ਜਾ ਰਹੇ ਨੇ। ਉੱਥੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਵੀ ਕਹਿਣਾ ਹੈ ਕਿ ਦਰਿਆ ਕੰਢੇ ਰਹਿਣ ਵਾਲੇ ਲੋਕਾਂ ਨੂੰ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਪ੍ਰਸ਼ਾਸਨ ਦੇ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਐਮਰਜੈਂਸੀ ਹਾਲਾਤਾਂ ਵਾਸਤੇ ਹੈਲਪਲਾਈਨ ਨੰਬਰ ਵੀ ਜਾਰੀ ਕਰ ਦਿੱਤੇ ਗਏ ਨੇ।
ਪਾਣੀ ਕਿੱਥੇ ਆ ਜਾਣਾ, ਕਿੱਲੇ ਆ ਜਾਣਾ। ਇਹ ਫਸਲਾਂ ਦਾ ਵੀ ਨੁਕਸਾਨ ਹੈਗਾ, ਸਾਰੀਆਂ ਚੀਜ਼ਾਂ ਨੁਕਸਾਨ ਆ। ਇੱਥੇ ਲਾਗੇ ਸਾਗੇ ਜਿਹੜਾ ਆਣਾ ਜਾਣਾ ਪਾਰ ਬਹੁਤ ਔਖਾ ਹੋ ਜਾਂਦਾ ਹੈ।
ਕਿੰਨੇ ਪਿੰਡ ਜਿਹੜੇ ਦਰਿਆ ਤੋਂ ਪਾਰ?
ਸੱਤ ਪਿੰਡ ਨੇ ਪਾਰ।
ਸੱਤ ਪਿੰਡ।
ਹਾਂ।
ਸੋਨਾ ਦਾ ਸੰਪਰਕ ਇਸ ਵਕਤ ਕੱਟ ਚੁੱਕਿਆ?
ਕੱਟ ਚੁੱਕਿਆ, ਕੋਈ ਉਹਨਾਂ ਨੂੰ ਪੁੱਛ ਨਹੀਂ ਰਿਹਾ, ਕੋਈ ਤਿਸ ਨਹੀਂ ਰਿਹਾ। ਬੜੇ ਬੜੇ ਲੀਡਰ ਆਉਂਦੇ ਨੇ ਇੱਥੇ, ਬੜਾ ਕੁਝ ਕਰਕੇ ਜਾਂਦੇ ਨੇ, ਰੇਵਣ ਕੱਟਦੇ ਨੇ, ਲੱਡੂ ਵੰਡਦੇ ਨੇ, ਪਰ ਹੁੰਦਾ ਕੱਖ ਵੀ ਨਹੀਂ ਹੈ।
ਇਹ ਸਵੇਰ ਦਾ ਹੀ ਹੈ, 10 11 ਵਜੇ ਦਾ ਤੇ ਦਰਿਆ ਦੇ ਵਿੱਚ ਹੀ ਪਹਿਲਾਂ ਪੂਰਾ, ਉਸ ਤੋਂ ਬਾਅਦ ਫਿਰ ਬਾਹਰ ਨਿਕਲਣਾ ਸ਼ੁਰੂ ਹੋ ਗਿਆ। ਤੇ ਬਥੇਰੀਆਂ ਦੀ ਬੇੜੀ ਬੰਦ ਹੋ ਗਈ ਹੈ, ਆਣਾ ਜਾਣਾ ਬੰਦ ਹੋ ਗਿਆ, ਜਿਹੜਾ ਪਾਰ ਦਾ ਸਿਸਟਮ ਹੀ ਸਾਰਾ ਖਤਮ ਹੋ ਗਿਆ। ਤੇ ਜਿਹੜਾ ਇੱਧਰਲਾ ਹੈ, ਇੱਧਰ ਵੀ ਜਿਹੜੇ ਪੱਠੇ ਪੁੱਠੇ ਮਾੜੇ ਮੋਟੇ ਲੋਕਾਂ ਦੇ ਉਹ ਵੀ ਖਤਮ ਹੋ ਗਏ ਨੇ। ਤੇ ਪਿੰਡ ਹੈਗੇ ਨੇ ਜੀ ਕੋਈ 7-8, ਦੋ ਪਿੰਡ ਪਠਾਨਕੋਟ ਦੇ ਆ, ਕੋਈ ਚਾਰ ਕੁ ਦੀਨਾਨਗਰ ਬਲਾਕ ਦੇ ਆ।
ਉਹ ਫਿਰ ਲੋਕ
ਇੱਧਰ ਹੋ ਜਾ ਭਰਾ, ਉਹ ਲੋਕ ਬਸ ਉਹ ਪਾਰ ਹੀ ਨੇ, ਇੱਧਰ ਵਾਲੇ ਇੱਧਰ ਤੇ ਉੱਧਰ ਵਾਲੇ ਉੱਧਰ। ਕੋਈ ਸਿਸਟਮ ਨਹੀਂ ਬਿਲਕੁਲ, ਮਤਲਬ ਕਨੈਕਸ਼ਨ ਟੁੱਟੇ ਦਾ ਹਲੇ।
ਥੋੜਾ ਹੀ ਪਤਾ ਉਹਨਾਂ ਖਾਸ ਵੀ ਨਹੀਂ, ਪਾਣੀ ਠੀਕ ਚੱਲਣ ਦਾ ਆਪਣੇ ਆਪ ਦੌਰ ਦੇ ਵਿੱਚ ਵੈਸੇ।
ਵਧੀਆ ਰਾਤ ਕਿ ਹੁਣ
ਇਹ ਕੋਈ 5 ਵਜੇ ਆਇਆ ਸਵੇਰੇ ਪਾਣੀ।
ਕਹਿ ਰਹੇ ਆ ਕਿ ਹੋਰ ਪਾਣੀ ਛੱਡਿਆ 1.5 ਲੱਖ ਕਿਊਸਿਕ।
ਹੁਣ ਇੰਨਾ ਨਹੀਂ ਪਤਾ, ਇੰਨਾ ਤੁਹਾਨੂੰ ਮੁਲਾਜ਼ਮਾਂ ਨੂੰ ਪਤਾ ਹੈਗਾ ਉੱਪਰ, ਅਸੀਂ ਕੀ ਕਹਿ ਸਕਦੇ ਵੀ ਛੱਡਿਆ ਜਾਂ ਨਹੀਂ ਛੱਡਿਆ ਨਜਾਇਜ਼।
ਤੇ ਇੱਥੋਂ ਛੱਡ ਕੇ ਫਿਰ ਕਿੱਧਰ ਨੂੰ ਜਾਓਗੇ?
ਆ ਤੁਸੀਂ ਦੇ ਖੱਜਲ ਖੁੱਜਲ ਹੋ ਜਾਣਾ ਭਰਾ, ਕਰਨਾ ਕੀ ਆ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਜੀ ਫਿਰ ਇਦਾਂ?
ਬਹੁਤ ਜ਼ਿਆਦਾ ਪਰੇਸ਼ਾਨੀਆਂ, ਬਹੁਤ ਜ਼ਿਆਦਾ।
ਕਿੰਨਾ ਕੁ ਡੰਗਰ ਮਾਲ ਬੱਚਾ ਆਪਣੇ ਕੋਲ?
ਆ ਮਾਲ ਬੱਚਾ ਹੈ ਸਾਡੇ ਪੰਜ ਸੱਤ ਘਰ ਹੈ, ਕੋਈ 100 150 ਮੱਝ ਸਾਡੇ ਕੋਲ।
ਤੇ ਸਾਰੇ ਹੀ ਜਾ ਰਹੇ ਪੰਜ ਸੱਤ ਘਰ ਸਾਰੇ?
ਸਾਰੇ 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 ਸਾਰੇ।
ਦੱਸਿਆ ਕੁਝ ਕਿੰਨੇ ਕੁ ਦੇਰ ਰਹਿਣਗੇ ਜਿੰਦਰ?
ਕਿਸੇ ਨੇ ਨਹੀਂ ਦੱਸਿਆ, ਹੁਣ ਦੇਖੋ।
ਜਿੰਦਰ ਪਾਣੀ ਰਹੇਗਾ ਉਨੀ ਦੇਰ ਜਾਣਾ?
ਜਿੰਨ ਚਿਰ ਪਾਣੀ ਰਹੇਗਾ ਉਨੀ ਚਿਰ ਤੱਕ ਹੀ ਹੈ ਬਸ, ਫਿਰ ਮੁੜ ਕੇ ਇੱਧਰ ਹੀ ਆਣਾ।
ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਹੋ ਤੁਸੀਂ?
ਅਸੀਂ ਜੰਮਪਲ ਤੋਂ ਇੱਥੇ ਹਾਂ, ਬਚਪਨ ਤੋਂ।
ਤੇ ਪਹਿਲੇ ਵੀ ਕਦੀ ਇਦਾਂ ਹੋਇਆ?
ਪਹਿਲੇ ਵੀ ਆਂਦਾ ਪਾਣੀ, ਪਹਿਲੇ ਵੀ ਹੋਇਆ, ਬੜੀ ਵਾਰੀ ਹੁੰਦਾ ਇੱਥੇ, ਇਦਾਂ ਹੀ ਹੋਣ ਹੁੰਦਾ।
ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਭੇਜੀ ਗਈ ਹੈ ਹੁਣ ਤੱਕ?
ਕੋਈ ਕੱਖ ਨਹੀਂ ਭੇਜਦਾ ਸਾਨੂੰ ਯਾਰ, ਗਰੀਬਾਂ ਨੂੰ ਕੋਈ ਕੱਖ ਨਹੀਂ ਭੇਜਦਾ।
ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੁਣ ਤੁਸੀਂ ਦੇਖ ਰਹੇ ਹੋ ਤੇ ਐਕਸੀਅਨ ਸਾਹਿਬ ਵੀ ਸਾਡੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਉਣਾ ਸੀਗਾ ਹੁਣ ਰਿਸੀਡ ਹੋ ਰਿਹਾ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ। ਤੇ ਦੂਜੀ ਗੱਲ, ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ 'ਚ ਰੈਜ਼ੀਡੈਂਸ਼ੀਅਲ ਏਰੀਆ ਉਹ ਬਚੇ ਨੇ, ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ। ਫਿਰ ਵੀ ਅਸੀਂ ਜਿਹੜੀਆਂ ਟੀਮਸ ਹੈ ਇੱਥੇ ਨਾਲ ਹੀ ਨੀਅਰ ਬਾਈ ਸਕੂਲ ਜਿਹੜਾ ਸਾਡਾ, ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀਆਂ ਟੀਮਸ ਹੈ ਅਸੀਂ ਇੱਥੇ ਡਿਪਿਊਟ ਕਰ ਦਿੱਤੀਆਂ। ਸਾਡਾ ਰੈਵਨਿਊ ਸਟਾਫ, ਸਾਡਾ ਜਿਹੜਾ ਐਕਸੀਅਨ ਕੰਸਰਨ ਨੇ ਮਾਈਨਿੰਗ ਵਾਲੇ, ਉਹ ਉੱਥੇ ਨੇ, ਸਾਡੇ ਨਾਲ ਆਪਣੇ ਹਲਕਾ ਇੰਚਾਰਜ ਨੇ, ਐਸਡੀਐਮ ਸਾਹਿਬ ਨੇ ਆਪ ਇੱਥੇ ਸਾਰੇ ਆਣ ਕੇ ਅਸੀਂ ਵੇਖਿਆ। ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਪਾਰ ਦੀ ਗੱਲ ਕਰੀਏ ਪਿੰਡਾਂ ਦੀ, ਉਹ ਜਿਹੜੇ ਲੋਕ ਨੇ ਉਹ ਹਾਈ ਲਾਈਨ ਤੇ ਨੇ, ਉਹਨਾਂ ਦੇ ਨਾਲ ਫੋਨ ਤੇ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਫੂਡ ਦੀ ਸ਼ੋਰਟੇਜ ਆਉਂਦੀ ਹੈ, ਮੈਡੀਸਿਨ ਦੀ ਆਉਂਦੀ, ਉਹ ਵੀ ਪਹੁੰਚਾ ਦਿੱਤੀ ਜਾਏਗੀ। ਇਸ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ ਜਿਹੜੀਆਂ ਅਸੀਂ ਬੋਟਸ ਆ, ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਆਂ ਸੀਗੀਆਂ, ਉਹ ਵੀ ਅਸੀਂ ਤੇ ਪਹੁੰਚ ਰਹੀ ਹੈ ਤੇ ਜਿਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਦਾ ਫਲੋ ਥੋੜ੍ਹਾ ਠੀਕ ਹੁੰਦਾ ਤੇ ਉਸ ਨਾਲ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਉਹਨਾਂ ਨੂੰ ਲੋੜ ਹੈ, ਉਹ ਸਾਰੀ ਪ੍ਰੋਵਾਈਡ ਕਰਵਾ ਦਿੱਤੀ।
ਸਾਡੀ ਨਾ ਆਰਟੀ ਟੀਮ ਹੈ, ਰੈਪਿਡ ਰਿਸਪੌਂਸ ਟੀਮ, ਸਾਡੇ ਐਸਐਮਓ ਦੀ ਨਿਗਰਾਨੀ ਤੇ ਲੱਗੀ ਹੈ ਟੀਮ। ਕਿਸੇ ਵੀ ਤਰ੍ਹਾਂ ਦਾ ਕੋਈ ਫਲੱਡ ਦਾ ਕੋਈ ਚਾਂਸ ਬਣਦਾ ਹੈ, ਤੇ ਉੱਥੇ ਸਾਡੀ ਟੀਮ, ਤਿੰਨ ਚਾਰ ਟੀਮਾਂ ਬਣੀਆਂ ਸਾਡੀਆਂ ਤੇ ਆਪਾਂ ਰਿਸਪੌਂਸ ਕਰਨਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਐਮਰਜੈਂਸੀ ਬਣਦੀ ਹੈ, ਕਿਸੇ ਵੀ ਤਰ੍ਹਾਂ ਦਾ ਕੁਝ ਹੁੰਦਾ ਹੈ, ਤੇ ਸਾਡੀ ਟੀਮ ਬਿਲਕੁਲ ਤਿਆਰ ਹੈ। ਵੈਸੇ ਤੇ ਦੇਖਦੇ ਪਏ ਆ, ਲੈਵਲ ਜਿਹੜਾ ਪਾਣੀ ਦਾ ਉੱਥੇ ਤੇ ਉੱਥੇ ਹੀ ਹੈ, ਵਧਿਆ ਨਹੀਂ ਹੈ। ਮੈਨੂੰ ਲੱਗਦਾ ਕਿ ਘਟ ਗਿਆ ਅੱਗੇ ਨਾਲੋਂ। ਜੇ ਫਿਰ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਐਮਰਜੈਂਸੀ ਬਣਦੀ ਹੈ ਤੇ ਆਪਣੀ ਪੀਐਸਸੀ ਬਹਿਰਾਮਪੁਰ ਦੀ ਟੀਮ, ਤਿੰਨ ਚਾਰ ਟੀਮਸ ਬਣੀ ਦੀਆਂ, ਉਹ ਬਿਲਕੁਲ ਤਿਆਰ ਹੈ। ਫਸਟ ਏਡ ਬਾਕਸ ਸਾਡੇ, ਐਂਬੂਲੈਂਸ ਵਗੈਰਾ ਸਭ ਰੈਡੀ ਹੈ।
ਸ਼ੈਲਟਰ ਹੋਮ ਬਣਾਏ ਗਏ ਨੇ?
ਸ਼ੈਲਟਰ ਹੋਮ ਬਣੇ ਆ ਸਰ, ਇੱਕ ਇੱਥੇ ਬਣਿਆ ਆਪਣੇ ਮਕੋੜਾ, ਇੱਕ ਬਣਿਆ ਚੌਕਰਾ।
ਫਿਲਹਾਲ ਸਥਿਤੀ ਕੀ ਹੈਗੀ ਹੈ ਇਸ ਵਕਤ?
ਸਥਿਤੀ ਨਾਰਮਲ ਹੈ, ਕੋਈ ਡਰਨ ਵਾਲੀ ਗੱਲ ਨਹੀਂ।
ਉਹ ਗੁਜਰਾਂ ਡੇਰੇ ਹੱਥਾਂ ਲੈ ਕੇ ਨੇ?
ਟਾਲੇ ਸਰ, ਦੋ ਚਾਰ ਗੁਜਰਾ ਡੇਰੇ ਗਾਂਹ ਲੈ ਗਏ ਆਪਾਂ।
ਸੱਚੇ ਜਗ੍ਹਾ ਬਚਾਤਾ?
ਸਭ ਜਗ੍ਹਾ ਠੀਕ ਹੈ।
ਕੀ ਨਾਮ ਸਰ ਆਪਣਾ?
ਡਾਕਟਰ ਅਮੀ ਨਾਮ ਹੈ ਇਹਦਾ ਸਰ।